ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ 'ਚ ਤੁਹਾਡਾ welcome ਆ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੁੱਕਰ ਬੰਦ ਕਰ ਦਈਏ। ਇੱਧਰ ਆਪਾਂ ਰੱਖੀ ਹੋਈ ਜੀ ਸਬਜ਼ੀ, ਸਬਜ਼ੀ ਬਣ ਰਹੀ ਹੈ। ਟਾਈਮ ਆ ਜੀ 12 ਵੱਜ ਚੁੱਕੇ ਨੇ ਦੁਪਹਿਰ ਦੇ। ਤੇ ਅੱਜ ਕੀ ਹੋਏ, ਕੀ ਵਾਰ ਹੈ? ਹੈਂ, ਅੱਜ ਕੀ ਵਾਰ ਹੈ?
ਫਰਾਈਡੇ।
ਅੱਜ ਹੈਗਾ ਜੀ ਫਰਾਈਡੇ ਤੇ ਅੱਜ ਅਮਨ ਹੁਰੀ ਆ ਰਹੇ ਨੇ ਵਾਪਸ ਤੇ ਅਸੀਂ ਸਾਰੇ ਜਣੇ ਕਰ ਰਹੇ ਹਾਂ ਬੇਸਬਰੀ ਨਾਲ ਵੇਟ। ਤੇ ਇੱਧਰ ਦੇਖੋ।
ਉੱਥੇ ਜਾਂਦਾ ਨਹੀਂ ਪਿਆ।
ਕਿੱਥੇ ਜਾਣਾ ਹੈ?
ਉੱਥੇ ਜਾਣਾ ਨਹੀਂ।
ਕਿੱਥੇ?
ਉਹਨਾਂ ਦੇ।
ਕਿੱਥੇ ਪ੍ਰਨੀਤ?
ਉਹਨਾਂ ਦੇ।
ਕਿੰਨਾ ਦੇ? ਉਹ ਤਾਂ ਉਰੇ ਹੀ ਹੋਣਗੇ ਨਾ, ਗੱਡੀ ਕਰਾ ਕੇ ਆ ਜਾਣਾ ਉਹਨਾਂ ਨੇ।
ਮੈਂ ਕਹਿ ਰਿਹਾ ਵੀ ਡੈਕੋਰੇਸ਼ਨ ਕਰਨਾ ਸਮਾਨ।
ਅੱਛਾ। ਲੋ ਗਾਇਜ਼, ਫਤਿਹ ਕਹਿ ਰਿਹਾ ਕਿ ਅਮਨ ਮੰਮਾ ਹੋਰੀ ਆ ਰਹੇ, ਡੈਕੋਰੇਸ਼ਨ ਕਰਨੀ। ਤੇ ਕਿਹੜਾ ਸਮਾਨ ਲਿਆਉਣਾ ਮੈਨੂੰ ਦੱਸੋ ਤੁਸੀਂ, ਕਿਹੜਾ ਸਮਾਨ ਲੈ ਕੇ ਆਉਣਾ? ਦੱਸੋ। ਨਹੀਂ, ਦੱਸੋ ਤਾਂ ਸਹੀ ਕੀ ਲੈ ਕੇ ਆਉਣਾ। ਫਤਿਹ ਨੂੰ ਬਹੁਤ ਚਾਅ ਹੈ ਕੁਲਵਿੰਦਰ ਪਾਪਾ ਦਾ ਤੇ ਅਮਨ ਮੰਮਾ ਦਾ। ਤੇ ਚੱਲ ਪ੍ਰਨੀਤ, ਲਿਆ ਕੇ ਦੇ ਉਹਨੂੰ ਡੈਕੋਰੇਸ਼ਨ ਵਾਲਾ ਸਮਾਨ।
ਕੀ ਲਿਆਵਾਂ, ਕੀ ਲਿਆਵਾਂ?
ਉਹ ਫਲਾਵਰ ਫਲੂਵਰ ਜਿਹੇ ਜਿਹੜੇ ਉੱਥੇ ਲਾ ਦਿਓ, ਕੇਕ ਲਿਆਓ ਛੋਟਾ ਜਿਹਾ ਉੱਥੋਂ।
ਇੱਕ ਬੈਲੂਨ ਵੀ ਲਿਆ।
ਹਾਂ, ਬੈਲੂਨ ਲੈ ਆਈ ਚੰਗਾ ਜਾ, ਪਰ ਉਹਦੀ ਫਤਿਹ ਦੀ ਰੀਝ ਪੂਰੀ ਕਰਨੀ ਹੈ।
ਐਡਾ ਕਿ ਕੇਕ ਛੋਟਾ ਜਿਹਾ।
ਚਲੋ ਗਾਇਜ਼। ਇਦੋਂ ਵੀ ਛੋਟਾ ਲਿਆ, ਇਦੋਂ ਵੀ ਛੋਟਾ ਲਿਆ, ਐਡਾ ਲਿਆਉਣ ਦੀ ਲੋੜ ਨਹੀਂ ਹੈਗੀ। ਖੜਾ ਜਾ, ਫ੍ਰਿਜ 'ਚ ਰੱਖ ਦੇਣੇ ਆ। ਤੇ ਲੋ ਜੀ, ਫਤਿਹ ਦੀ ਆਪਾਂ ਨੇ ਡਿਮਾਂਡ ਪੂਰੀ ਕਰਨੀ ਆ, ਆਪਾਂ ਕੇਕ ਕੱਟਣਾ ਅਮਨ ਹੋਰਾਂ ਦਾ, ਠੀਕ ਹੈ? ਹਾਂਜੀ, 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 ਹਾਂਜੀ। ਪੈਸੇ ਤੇ ਹੈ ਹੀ ਨਹੀਂ। ਪੈਸੇ ਤੁਸੀਂ ਜਾਓ, ਜਿਹੜਾ ਕਹਿ ਰਹੇ ਹੋ ਪੈਸੇ ਲੈ ਕੇ ਜਾਵੇ ਆਪਣੇ ਕੋਲੋਂ।
ਦੋ ਯਾਰ।
ਤੁਹਾਡੇ ਕੋਲ ਪੈਸੇ ਹੈ ਨਹੀਂ?
ਨਾ।
ਚਲੋ ਮੈਂ ਦੇ ਦੇਣੀ ਆ ਪੈਸੇ, ਤੁਸੀਂ ਉੱਠੋ ਤੇ ਰੈਡੀ ਹੋਵੋ।
ਚਲੋ।
ਚਲੋ ਜੀ ਗਾਇਜ਼, ਆਪਾਂ ਸਬਜ਼ੀ ਰੱਖੀ ਹੋਈ ਹੈ ਤੇ ਆਪਣੇ ਕੰਮ ਸਾਰੇ ਨਿਬੜ ਗਏ ਨੇ, ਸਾਰੇ ਕੰਮ ਕਰ ਲਏ। ਆ ਪਰਦੇ ਨੇ ਆਪਾਂ ਨੇ ਉਧਰ ਸਟੋਰ 'ਚ ਲਾਣੇ ਨੇ। ਉਦੋਂ ਵੱਜ ਗਈ, ਮੈਂ ਸਿਮ ਕਰਤਾ, ਉਦੋਂ ਲੱਥ ਗਏ, ਸਟੋਰ 'ਚ ਪਰਦੇ ਲਾਏ ਨੇ, ਫਤਿਹ ਨੇ ਖਿੱਚ ਕੇ ਲਾਤੇ ਸੀ। ਤੇ ਬਾਕੀ ਸਾਰਾ ਕੁਝ ਕੰਪਲੀਟ ਆ, ਸਫਾਈਆਂ ਪ੍ਰੋਪਰ ਹੋ ਚੁੱਕੀਆਂ ਨੇ।
ਦੋ।
ਦੇਨੀ ਆ ਪੁੱਤਰੀ, ਦੇਨੀ ਆ। ਤੇ ਬਾਹਰ ਵੀ ਆਪਾਂ ਨੇ ਕੱਪੜੇ ਕੁੱਪੜੇ ਧੋਤੇ, ਬਾਹਰੋਂ ਵੀ ਵਿਹੜਾ ਵੂੜਾ ਧੋਤਾ। ਤੇ ਉਧਰ ਸਾਡੇ ਮਿਸਤਰੀ ਲੱਗੇ ਹੋਏ ਨੇ, ਡਾਊਨ ਸੀਲਿੰਗ ਵਾਲੇ ਵੀ, ਚੱਲ ਰਿਹਾ ਕੰਮ ਡਾਊਨ ਸੀਲਿੰਗ ਦਾ ਵੀ। ਤੇ ਵਿੱਚ ਇੱਟਾਂ ਥੋੜ੍ਹੀਆਂ ਇੱਟਾਂ ਮੰਗਵਾਈਆਂ ਨੇ ਆਪਾਂ ਨੇ। ਲੱਗ ਜੂ ਸਾਰੀ ਇੱਟ ਆਹ? ਚਾਹ ਨਹੀਂ ਬਣਾਣੀ? ਧਰੀ ਹੋਈ ਹੈ ਚਾਹ, ਧਰੀ ਹੋਈ ਹੈ, ਲਿਆ ਰਹੀ ਹਾਂ। ਆਹ ਬਾਹਲੀਆਂ ਗਾਂਹ ਲਵਾ ਲੀਆਂ। ਹੁਣ ਐਂ ਕਰਿਓ, ਇੱਥੋਂ ਇੱਥੋਂ ਚੱਕਿਓ। ਹਾਂ, ਇਧਰੋਂ ਚੱਕ ਲਿਓ, ਰਸਤਾ ਸਾਫ਼ ਹੋ ਜਾਊਗਾ। ਹਾਂ, ਲਓ ਜੀ, ਇੱਧਰ ਕੌਲੇ ਸਾਡੇ ਬਣ ਗਏ ਨੇ। ਉਹ ਸਾਡੀ ਇੱਟਾਂ ਦੀ ਜਿਹੜੀ ਕੰਧ ਹੋਈ ਹੈ ਨਾ, ਉਹ ਇੱਟਾਂ ਥੁੜ ਗਈਆਂ ਸਾਡੀ ਇੱਕ ਲਾਈਨ। ਜੇ ਕਿਤੇ ਲਾਗੇ ਚਾਗੇ ਇੱਟਾਂ ਹੈਗੀਆਂ ਤਾਂ ਸਾਨੂੰ ਕਿੰਨੀਆਂ ਇੱਟਾਂ ਚਾਹੀਦੀਆਂ ਭਾਜੀ? ਮੈਂ ਇੱਧਰ ਵੀਡੀਓ 'ਚ ਕਹਿ ਤਾ, ਦੇ ਜਾਏਗਾ ਕੋਈ। ਦੱਸੋ ਤਾਂ ਸਹੀ ਕਿੰਨੀਆਂ ਚਾਹੀਦੀਆਂ ਹੈ?
ਦੇ ਦਿਓ, 15 ਇੱਟਾਂ ਦੇ ਦਿਓ।
ਲੋ ਜੀ, ਆਹ ਕੰਧ ਨਾ ਸਿਰਫ ਇੱਕ ਇੱਕ ਵਾਰ ਸਾਡਾ ਰਹਿ ਗਿਆ। ਇਹ 15 ਇੱਟਾਂ ਦੀ ਲੋੜ ਆ, ਜੇ ਇਹ ਹੈਗੀਆਂ ਲਾਗੇ ਚਾਗੇ ਦੇ ਦਿਓ, ਨਹੀਂ ਤਾਂ ਸਾਨੂੰ ਜਗਰਾਉਂ ਤੋਂ ਮੰਗਾਣੀਆਂ ਪੈਣੀਆਂ ਨੇ।
ਜੇ ਕਹਿੰਦੇ ਮਿਸਤਰੀ ਹੈਗਾ ਜੀ, ਕੋਈ ਮਿਸਤਰੀ ਭੇਜ ਦਿਓ।
ਕਿਉਂ, ਮਿਸਤਰੀ ਕੀ ਕਰਨਾ?
ਸਾਨੂੰ ਲੋੜ ਆ ਜੀ।
ਹੈ, ਤੁਹਾਨੂੰ ਲੋੜ ਆ? ਚਲੋ।
ਦੇਣੀ ਆ। ਲਓ ਜੀ, ਇੱਕ ਮਿਸਤਰੀ ਵੀ ਦੇ ਦਿਓ। ਭਾਜੀ ਕਹਿੰਦੇ ਅਸੀਂ ਥੱਕ ਗਏ ਹਾਂ ਕੰਮ ਕਰਕੇ, ਹੁਣ ਰੈਸਟ ਤੇ ਆ ਅਸੀਂ। ਹੈਂ?
ਕੰਮ ਉੱਪਰ ਦੀ ਹੋ ਰਹੀ ਹੈ, ਹੋਰ ਸ਼ਾਮ ਦਾ ਦੂਜੇ ਕੰਮ ਤੇ ਹੈ।
ਉੱਪਰ ਤੁਸੀਂ ਬਣਾਓਗੇ? ਉੱਪਰ ਤੁਸੀਂ ਬਣਾਓਗੇ?
ਹਾਂ, ਬਣਾ ਲਾਂਗੇ ਜੀ।
ਠੀਕ ਹੈ। ਕੌਣ ਆ ਗਿਆ? ਆਪਣੇ ਨਹੀਂ ਆਏ ਬੱਚੇ? ਹਾਂਜੀ, ਦੱਸੋ ਤੁਹਾਡਾ ਕੰਮ ਕਿੰਨਾ ਕੁ ਰਹਿ ਗਿਆ?
ਸਾਡਾ ਚੱਲ ਰਹੀ ਹੈ ਇਹ ਕੰਮ ਜੀ।
ਲਾਓਗੇ ਤੁਸੀਂ ਮੈਨੂੰ ਲੱਗਦਾ ਮਹੀਨਾ?
ਨਾ ਨਾ ਜੀ, ਹਫ਼ਤਾ ਕੁ ਲਾਵਾਂਗੇ ਜੀ ਬਸ।
ਹਾਂ, ਹਫਤਾ ਕੁ?
ਹਾਂ।
ਚਲੋ ਠੀਕ ਹੈ। ਜਿੱਦਣ ਆਏ ਸੀ ਉਦੋਂ ਤੁਸੀਂ 5 ਦਿਨ ਕਿਹਾ ਸੀ। 5 ਹੈਂ?
ਜਾਲ ਕੱਢ ਗਏ। ਉਹ ਜਾਲ ਕੱਢ ਗਏ ਸੀ ਜੀ। ਬੋਰਡਾਂ ਨੂੰ ਲਾਵਾਂਗੇ ਹਫ਼ਤਾ ਕੁ ਜੀ।
ਅੱਛਾ, ਉਹ ਮਤਲਬ ਬਸ ਆ ਜਾਲ ਦਾ ਹਫਤਾ ਹੀ ਹਫਤਾ, ਮਤਲਬ 10 15 ਦਿਨ ਤਾਂ ਹੋ ਹੀ ਗਏ।
4 ਦਿਨ ਤਾਂ ਜਾਲ ਨੂੰ ਲੱਗੇ ਨੇ ਜੀ, ਹਫ਼ਤਾ ਕੁ ਬੋਰਡ ਨੂੰ ਜੀ।
ਚਲੋ, ਮੈਂ ਤਾਂ ਕਹਿੰਦੀ ਹਾਂ ਛੇਤੀ ਕਰ ਦੋ ਤੇ ਚੰਗੀ ਗੱਲ ਆ।
ਕੀ ਕਹਿਣਾ? ਨਹੀਂ ਪੀਸ ਚੱਕ ਮੈਂ ਤਾਂ ਕੁਝ ਕਹਿਣਾ। ਦੂਜਾ ਪੀਸ।
ਚਲੋ ਜੀ, ਇੱਧਰ ਆਪਣੀ ਡਾਊਨ ਸੀਲਿੰਗ ਦਾ ਕੰਮ ਚੱਲ ਪਿਆ। ਡਰਾਇੰਗ ਰੂਮ ਹੀ ਹਜੇ ਕੰਪਲੀਟ ਨਹੀਂ ਹੋਇਆ, ਜਦੋਂ ਕੰਪਲੀਟ ਹੋ ਜਾਏਗਾ ਫਿਰ ਕਰਾਂਗੇ ਆਪਾਂ।
ਬਸ ਘੰਟੇ ਹੋ ਗਈ।
ਕਿੰਨੇ ਟਾਈਮ ਨੂੰ?
ਘੰਟੇ ਚ ਕੰਪਲੀਟ ਹੋ ਗਈ।
ਲਓ ਜੀ, ਸਾਡੇ ਮਿਸਤਰੀ ਸਾਹਿਬ ਕਹਿੰਦੇ 1 ਘੰਟੇ 'ਚ ਕੰਪਲੀਟ ਕਰ ਦਾਂਗੇ ਆਪਾਂ। ਭਾਜੀ ਸੱਚੀ ਦੱਸੋ, ਮਿਸਤਰੀ ਚਾਹੀਦਾ?
ਹਾਂ ਜੀ ਹਾਂ, ਪੱਕਾ।
ਪੱਕਾ ਨਾ? ਪਰ ਜੇ ਕੋਈ ਕਮੈਂਟ ਕਮੁੰਟ ਆਇਆ ਤਾਂ ਰਿਪਲਾਈ ਤੁਸੀਂ ਕਰਨਾ ਵਿੱਚ।
ਦੋ ਹੋਣ, ਤਿੰਨ ਹੋਣ। ਹਾਂ, ਕੋਈ ਗੱਲ ਨਹੀਂ।
ਚੰਗਾ,
ਹਾਂ, ਤਾਂ ਲੋੜ ਹੀ ਰਹੇ ਬਸ ਦੋ ਤਿੰਨ ਚਾਰ ਜਿੰਨੇ ਮਿਲੇ ਜੀ ਭੇਜ ਦਿਓ ਬਾਈ।
ਠੀਕ ਹੈ। ਚਲੋ, ਆਪਣਾ ਏਰੀਆ ਹੈਗਾ ਜੀ ਸੰਗਰੂਰ ਦੇ ਲਾਗੇ ਚਾਗੇ, ਜੋ ਵੀ ਜੇ ਕੋਈ ਹੋਇਆ ਤੇ ਤੁਸੀਂ ਕੰਟੈਕਟ ਕਰ ਲਿਓ।
ਆ ਛਾਜਲੀ ਲਾਗੇ, ਛਾਜਲੀ ਲਾਗੇ ਬਹੁਤ ਜੀ।
ਹਾਂ, ਸ਼ਾਜਲੀ ਦੇ
ਕਿਤੇ ਕੋਈ ਸੰਗਰੂਰ ਦਾ ਹੋ ਗਈ, ਫਿਰ ਤੇਲ ਪਾਣੀ ਦਾ ਪੂਰਾ ਹੋਵੇ।
ਆ ਜਾਊਗਾ। ਸੰਗਰੂਰ ਤੋਂ ਕਿੱਡੀ ਕੁ ਦੂਰ ਹੈ ਸੰਗਰੂਰ? ਆਹ ਤਾਂ ਖੜਾ ਸੰਗਰੂਰ। ਪੈਸੇ ਮੇਰੇ ਪਰਸ 'ਚ ਪਏ ਨੇ, ਲੈ ਜਾ ਫਤਿਹ। ਪਰਸ 'ਚ ਪਏ ਨੇ ਪੈਸੇ, ਲੈ ਜਾ। ਪਰਸ ਅਲਮਾਰੀ 'ਚ। ਲਓ ਜੀ, ਇੱਟਾਂ ਬਾਰੇ ਜ਼ਰੂਰ ਦੱਸਿਓ, ਜੇ ਇੱਟਾਂ ਹੈਗੀਆਂ ਤਾਂ ਜ਼ਰੂਰ ਦੇ ਕੇ ਜਾਇਓ ਸਾਨੂੰ। ਉਹਨਾਂ ਨੂੰ ਕਿਹਾ ਚਾਹ ਦੇ ਜੋ। ਤੇ ਲਓ ਗਾਇਸ, ਆਪਾਂ ਹੁਣ ਆ ਗਏ ਅੰਦਰ, ਆਪਣੇ ਕੰਮ ਕਰੀਏ। ਸਬਜ਼ੀ ਨੂੰ ਤੜਕਾ ਲਾਣਾ ਤੇ ਮਿਸਤਰੀਆਂ ਨੂੰ, ਇੱਟਾਂ ਵਾਲਿਆਂ ਨੂੰ ਚਾਹ ਦੇਣੀ ਹੈ, ਚਾਹ ਦੇ ਦਈਏ। ਇੱਟਾਂ ਵਾਲਿਆਂ ਦੀ ਚਾਹ ਦੇਣੀ ਭੈਣੇ, ਇੱਟਾਂ ਵਾਲੇ ਚਾਹ ਮੰਗਣ ਦੇ, ਦੋ ਜਾਣੇ ਹੀ ਨੇ ਬਸ। ਤੇ ਤੜਕਾ ਲਾ ਕੇ ਫੇਰ ਆਪਾਂ ਵਿਹਲੇ ਹੋਵਾਂਗੇ। ਅੱਜ ਮੇਰੇ ਬੁਟੀਕ ਦੇ ਸਾਰੇ ਕੰਮ ਰਹਿ ਗਏ ਨੇ, ਜਸਟ ਕੋਰੀਅਰ ਹੀ ਕੱਢੇ ਗਏ ਨੇ, ਜਿਹੜੇ ਕੋਰੀਅਰ ਕੱਢਣੇ ਨੇ ਉਹ ਕੱਢੇ ਗਏ ਨੇ ਬਸ। ਤੇ ਲਓ ਜੀ, ਟਾਈਮ ਹੋ ਗਿਆ, 2 ਵੱਜ ਗਏ ਨੇ, 2:30, ਤੇ ਆਪਾਂ ਨੇ ਫੋਨ ਕੀਤਾ ਤੇ ਅਮਨ ਹੋਰੀ ਪਹੁੰਚ ਗਏ ਨੇ ਪਾਤੜਾਂ, ਤੇ ਬਸ ਅੱਧੇ ਕੁ ਘੰਟੇ ਤੱਕ ਉਹਨਾਂ ਨੇ ਸਾਡੇ ਕੋਲ ਪਹੁੰਚ ਜਾਣਾ। ਤੇ ਇੱਧਰ ਵੀ ਫੁੱਲ ਤਿਆਰੀਆਂ ਚੱਲ ਰਹੀਆਂ।
ਅੰਮਾ,
ਫਤਿਹ ਦੇਖੋ।
ਅੰਮਾ, Germany ਦਾ ਇੱਕ ਯੈਲੋ, ਇੱਕ ਰੈੱਡ, ਇੱਕ ਬਲੈਕ ਲੈ ਕੇ ਆਇਆ।
ਅੱਛਾ, Germany ਵਾਲੇ ਫਲੈਗ ਨਾਲ ਦਾ ਫਤਿਹ ਬੈਲੂਨ ਲੈ ਕੇ ਆਇਆ। ਤੇ ਫਤਿਹ ਕਹਿੰਦਾ ਕਿ ਮੈਂ ਕੁਲਵਿੰਦਰ ਪਾਪਾ ਤੇ ਅਮਨ ਮੰਮਾ ਲਈ ਬੈਲੂਨ ਜਿਹੜੇ ਫੁਲਾ ਕੇ ਸਵਾਗਤ ਕਰਨਾ ਉਹਨਾਂ ਦਾ, welcome ਕਰਨਾ। ਤੇ ਫਤਿਹ ਇੱਧਰ ਲੱਗਾ ਪਿਆ, ਫਤਿਹ ਤੇ ਦਮਨ।
ਫੋਨ ਨਾ ਦੇ ਕਿਤੇ ਮੈਂ ਤੇਰਾ ਵੀ ਡਰ ਨੂੰ।
ਫੋੜ ਨਾ ਦਈ ਦਮੂ, ਆਹੀ ਡਰ ਹੈ ਮੈਨੂੰ।
ਇੰਨਾ ਠੀਕ ਹੈ, ਇੰਨਾ ਠੀਕ ਹੈ।
ਛੇਤੀ ਕਰ ਦੇ, ਛੇਤੀ।
ਮੂੰਹ ਭੰਨੇ ਗਿਆ ਆਪਣਾ।
ਇਹ ਬੈੱਡਰੂਮ 'ਚ ਹੀ ਰੱਖਣੇ ਨੇ ਫਤਿਹ ਕਿ ਡਰਾਇੰਗ ਰੂਮ 'ਚ?
ਬੇਟਾ।
ਬੈੱਡਰੂਮ 'ਚ, ਚਲੋ ਠੀਕ ਹੈ ਫਿਰ। ਬਸ ਐਂ ਹੀ ਬੈਲੂਨਾਂ ਨਾਲ welcome ਕਰਨਾ ਹੈ ਮੰਮਾ ਦਾ। ਏਸੀ ਔਨ ਕਰ ਦਿਓ। ਲੋ ਜੀ, ਟਾਈਮ ਹੋ ਗਿਆ, 3 ਵੱਜ ਚੁੱਕੇ ਨੇ ਤੇ ਅਮਨ ਹੋਰਾਂ ਦੀ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ। ਅਸੀਂ ਉਹਨਾਂ ਦਾ ਲੋਕੇਸ਼ਨ ਉਹਨਾਂ ਦੀ ਜਿਹੜੀ ਟਰੈਕ ਕਰ ਰਹੇ ਹਾਂ, ਲੋਕੇਸ਼ਨ ਉਹਨਾਂ ਦੀ ਪਹੁੰਚ ਗਈ ਹੈ ਚੱਠੇ।
ਸੰਭਾਵਨਾ ਨਹੀਂ।
ਆ ਗਈ ਉਹ।
ਚੱਠੇ ਪਹੁੰਚ ਗਈ ਲੋਕੇਸ਼ਨ।
ਗੱਡੀ ਅੰਦਰ ਤਾਂ ਨਹੀਂ ਆਣੀ, ਬਾਹਰ ਉਤਰ ਜਾਣਗੇ।
ਬਸ ਬਾਹਰ ਹੀ ਉੱਤਰ ਜਾਣਗੇ, ਅੰਦਰ ਥੋੜੀ ਲਾਉਣੀ।
ਨਹੀਂ, ਕੋਠੇ ਤੇ ਲਵਾ ਲੈਨੇ ਆ।
ਕੋਠੇ ਤੇ ਲਵਾ ਲੈਨੇ ਆ। ਉਹ ਛੋਟੇ ਹਾਥੀ ਆ ਗਿਆ ਲੱਗਦਾ, ਸਮਾਨ ਵਾਵਾ ਹੈ ਉਹਨਾਂ ਕੋਲ।
ਤੁਸੀਂ ਕਿਉਂ ਹੋਲ ਪਾਈ ਜਾਂਦੇ ਹੋ? ਜਿਵੇਂ ਡੀਕਦੇ ਰਹਿ ਗਏ ਤਾਂ ਆ ਗਏ।
ਆਂਟੀ ਨੂੰ ਚੱਪਲ ਦੇ।
ਤੁਸੀਂ ਚੱਲਦਾ ਹੀ ਨਹੀਂ, ਉਹ ਆ ਗਈ।
ਗੱਲਾਂ ਵੇਖ ਲੈ।
ਚੱਲ ਪਾਣੀ ਪੀ।
ਚੱਪਲ ਲੈ ਲੈ ਕਿਰਨਾ, ਤੂੰ ਪਾ ਕੇ।
ਨਹੀਂ ਤਾਂ ਭਾਵੇਂ ਉਹ ਲੱਖ ਸਮਾਨ ਲਿਆਉਣ, ਜੇ ਉਹਨਾਂ ਕੇਲੇ ਸੇਬ ਨਾ ਲਿਆਂਦੇ, ਮੂੰਹ ਬਣਾ ਲਿਓ ਸਾਰੇ। ਸੋਨੂ, ਮੈਂ ਭਾਵੇਂ ਲੱਖ ਸਮਾਨ ਲਿਆਉਣ, ਜੇ ਕੇਲੇ ਸੇਬ ਨਾ ਲਿਆਂਦੇ, ਮੂੰਹ ਬਣਾ ਲਿਓ ਸਾਰੇ।
ਹਾਂ ਹਾਂ, ਕੇਲੇ ਖਾਣੇ।
ਯਾਰ ਅੜੀਏ, ਤੂੰ ਦਰਜਨ ਕੇਲਿਆਂ ਦੀ ਲੈ ਆਉਂਦੀ ਛਾਜਲੀ ਤੋਂ।
ਆ ਪੌੜੀਆਂ ਤੋਂ ਸਮਾਨ ਕਿੰਨੇ ਕੱਢਿਆ ਏ?
ਫਤਿਹ, ਮੈਨੂੰ ਵੀ ਕੋਈ ਚੁੰਨੀ ਜੀ ਦੇ ਦੇ।
ਲੈ ਬਈ, ਮੇਰੇ ਕੋਲ ਇੰਨਾ ਟਾਈਮ ਨਹੀਂ।
ਚੱਲ ਐਵੇਂ।
ਸੱਚੀ ਸਾਡੇ ਕੋਲ ਹੈ ਨਹੀਂ ਇੰਨਾ ਟਾਈਮ
ਸਮਾਨ ਮਿਸਤਰੀਆਂ ਨੇ
ਮਿਸਤਰੀਆਂ ਨੇ ਕੱਢਿਆ ਹੋਣਾ।
ਕੁੜੇ।
ਹੁਣ ਔਨ ਕਰ ਪਨੀ ਤੈਨੂੰ।
ਨਹੀਂ ਨਹੀਂ।
ਆਇਆ ਫਤਿਹ, ਦੇਖੀਏ ਕਿੱਥੇ ਆ ਗਏ ਯਾਰ।
ਚੱਲ ਚੱਲ।
ਸਫਾਈਆਂ ਕਰਨ ਲੱਗੀ।
ਆਦੇ ਛੋਟਾ।
ਆ ਸਮਾਨ ਨੇ ਮਿਸਤਰੀ ਗਾਹ ਪਾ ਹੋਰ ਮਿਸਤਰੀਆਂ ਦਾ ਕੀ ਗੰਦ ਪਾਇਆ ਈ?
ਫੇਰ ਮੈਂ ਕੀ ਕਰਾਂ, ਦੁਬਾਰਾ ਫੇਰ ਖਾਓ ਖਾ ਕੇ। Why are you shooting me only?
ਧੁੱਪੇ ਹੀ ਖੜੇ ਹੋ ਗਏ।
ਆ ਲੈ, ਇਹ ਤਾਂ ਵਾਸ਼ਿੰਗ ਮਸ਼ੀਨ ਹੋ ਗਿਆ।
ਇੱਥੇ ਸਪੀਕਰ ਰੱਖ ਕੇ ਗਾਣਾ ਲਾ ਦੋ, ਮੈਂ ਪਿੰਡ ਚੋਂ ਨਿਕਲਿਆ।
ਵਿੱਚ ਵੜ।
ਨਹੀਂ ਦਮਨ, ਉਹ ਡਿਜ਼ਾਈਨ ਲੈ ਥੰਮੇ ਬਣਾਣੇ ਉਦੋਂ ਦੇ। ਸੋਨੂ, ਮੈਂ ਉਹ ਇੰਨਾ ਦਾ ਡਿਜ਼ਾਈਨ ਲਿਆ।
ਅੱਛਾ ਸਾਹਮਣੇ।
ਮੈਂ ਤਾਂ ਕਿਹਾ ਅਵਤਾਰ ਨੂੰ, ਮੈਂ ਕਿਹਾ ਖਰਚਾ ਨਹੀਂ ਆਉਣਾ ਜ਼ਿਆਦਾ, ਮੈਂ ਕਿਹਾ ਮੰਨਣ ਹੀ ਨਹੀਂ ਡਿਆ ਉਹ।
ਅੱਧਾ ਤੇ ਉਹ ਹੈਗਾ DIY ਹੈਨਾ, DIY ਹੈ ਨਾ।
ਹੋਰ
ਅੱਧੇ ਤੇ ਉਹ ਤੇ ਕਰਾਫਟ ਕੀਤੀ ਹੋਈ ਹੈ।
ਹਾਂ, ਮਾਰ ਕੇ ਗਰਮੀ ਕਿੰਨੀ ਲੱਗਣ ਡਈ ਆ।
ਖਾ ਕੇ ਜਾਂਦੇ ਆ ਮੈਂ ਦੂਸਰਾ ਪੌਦਾ ਦਾ।
ਸਟੈਟਿਕ ਲੋਕ ਹੈ।
ਐਸਥੈਟਿਕ ਥੰਬੇ। ਹਾਏ ਮਾਸੀ,
ਲੋਕਾਂ ਨੂੰ ਉਹੀ ਕਹੀ ਜਾ ਰਹੇ, ਆ ਗਏ, ਆ ਗਏ, ਆ ਗਏ।
ਖੁਸ਼ੀ ਹੋ ਰਹੀ ਹੈ ਨਾ?
ਖੁਸ਼ੀ ਹੋ ਰਹੀ ਹੈ ਕਹਿੰਦਾ, ਖੁਸ਼ੀ ਹੋ ਰਹੀ ਹੈ ਉਹਦੇ।
ਖੁਸ਼ੀ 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 ਖੁਸ਼ੀ।
ਖੁਸ਼ੀ ਨਹੀਂ ਹੋ ਰਹੀ, ਖੁਸ਼।
ਫਤਿਹ, ਸਾਈਕਲ ਸਾਈਡ ਤੇ ਕਰ।
ਸੁਣਾ ਤੇ
ਮੈਂ ਪਿੰਡ ਚੋਂ ਨਿਕਲਿਆ।
ਮੈਂ ਤਾਂ ਚਾਰਜ ਨੇ।
ਤੂੰ ਕੋਈ ਨਹੀਂ ਚਾਰਜ ਲਈ ਗਾਂ ਕਿਤੇ ਕੈਨੇਡਾ ਆ ਰਿਹਾ ਤੂੰ।
ਵੀਡੀਓ ਬਣਦੀ
ਓਏ ਅੰਦਰ ਰੇ ਮੇਰਾ
ਬਸ ਫਿਰ ਤਾਂ ਪੁੱਠੀ ਗਿਣਤੀ ਸ਼ੁਰੂ ਕਰ ਲਓ।
ਚਾਰਜ ਕਹਿੰਦੇ ਅੰਦਰ ਬਸ ਕੋਈ ਗੱਲ ਨਹੀਂ, ਫਿਰ ਆ ਗਏ।
7, 9, 8, 7, 6, 7, 5।
ਰੁਕੇ ਦੀ
ਆ ਗਏ, ਇਹ ਉਹ ਸੀਗੇ।
ਸ਼ਾਮੀ ਗੱਡੀ ਤੇ ਆਏ।
ਮੰਮਾ, ਤੁਸੀਂ ਕਾਹਤੋਂ ਅੰਦਰ ਖੜੇ ਹੋ?
ਯਾਰ, ਮੇਰੇ ਤਾਂ ਗਰਮੀ ਨਾਲ ਦਿਲ ਨੂੰ ਕੁਛ ਹੋਈ ਜਾ ਰਿਹਾ।
ਉਹ ਬੂਹੇ ਪਿੱਛੇ ਖੜ ਕੇ ਰੋਂਦੀ, ਮੈਨੂੰ ਪਤਾ।
ਲੈ, ਰੋਣ ਨੂੰ ਦੱਸ ਮੈਂ ਕਾਹਤੋਂ ਰੋਣਾ?
ਆ ਗਈ ਓ।
ਮੰਮੀ ਆ ਗਏ।
ਰਾਇਗ ਫਤਿਹ ਇਧਰ ਆ। ਏਡੀ ਗੱਡੀ ਕਰਾਈ ਹੈ।
ਅੱਜ ਤੁਸੀਂ ਤੇਲ ਨਹੀਂ ਚੋਇਆ ਸਾਡੇ ਵਾਸਤੇ ਹੈ।
ਤੇ ਅੱਜ ਤੇਲ ਨਹੀਂ ਜਾਂਦੇ, ਚਲੋ।
ਅੱਜ ਨਹੀਂ, ਅੱਜ ਤੁਸੀਂ ਚੱਲੇ ਨੇ।
ਆਏ ਨੀ
ਅੱਜ ਫਤਿਹ ਛਾਲ ਤੇ ਮਾਰੀ ਨਹੀਂ। ਫਤਿਹ ਕਹਿੰਦਾ ਮੈਂ ਛਾਲ ਮਾਰਨੀ ਹੈ।
ਪਾਪਾ ਆ ਗਏ, ਪਾਪਾ ਆ ਗਏ।
ਫਤਿਹ ਕਹਿੰਦਾ ਮੈਂ ਛਾਲ ਮਾਰ ਕੇ ਜੱਫੀ ਪਾਣੀ ਹੈ।
ਆਏ ਫਤਿਹ।
ਜੰਮੂ ਪੁੱਤ ਕਿੱਥੇ ਮੇਰਾ?
ਆ ਸੀ। ਸਤਿ ਸ਼੍ਰੀ ਅਕਾਲ ਚਾਚੂ।
ਸਤਿ ਸ਼੍ਰੀ ਅਕਾਲ ਮੇਰਾ।
ਨੀਤ, ਕੈਮਰਾ ਫੜ ਲੈ।
ਹਾਏ ਹਾਏ, ਜੀ ਲਾ ਲਿਆ ਪੁੱਤਰ ਜਾ। ਜੀ ਲਾ, ਛੇਤੀ ਤਾਂ ਆ ਗਏ। ਹੋਰ ਤਾਂ ਥੋੜੇ ਲੱਗਾ ਤੇ ਦੇਣਾ ਜੇ।
ਹੋਰ ਹਾਂ, ਸਤਿ ਸ਼੍ਰੀ ਅਕਾਲ।
ਆ ਸਾਡੀ ਕੋਈ ਹੋਣਾ ਹੀ ਤਾਂ ਹੀ ਹੁਣ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਆਹੋ।
ਠੀਕ ਠਾਕ, ਵਧੀਆ,
ਕਿਵੇਂ ਰਿਹਾ ਟੂਰ?
ਬਹੁਤ ਵਧੀਆ।
ਰੌਣਕਾਂ ਲੱਗ ਜਾਂਦਾ, ਲੱਗ ਗਏ ਰੌਣਕਾਂ ਹੁਣ ਹੈ।
ਸਤਿ ਸ਼੍ਰੀ ਅਕਾਲ।
ਹੁਣ
ਹਾਂ, ਬਹੁਤ ਵਧੀਆ।
ਫਤਿਹ ਆ ਜਾਓ, ਆ ਜਾਓ ਫਤਿਹ।
ਰੌਣਕਾਂ ਹੀ ਲੱਗਣੀਆਂ, ਹੁਣ ਕੀ ਕਰਨਾ ਸੀ?
ਫਤਿਹ ਦੇ, ਫਤਿਹ ਦੇ ਕਿੱਥੇ?
ਰੌਣਕਾਂ ਲੱਗਣਗੀਆਂ। ਫਤਿਹ, ਪਾਪਾ ਨੂੰ ਮਿਲ ਲਿਆ? ਫਤਿਹ, ਪਾਪਾ ਨੂੰ ਮਿਲ ਲਿਆ?
ਵਧੀਆ ਰਿਹਾ ਟੂਰ?
ਬਹੁਤ ਵਧੀਆ ਰਿਹਾ ਟੂਰ, ਹੈ ਨਾ ਦਮੂ?
ਹਾਏ।
ਤੁਹਾਨੂੰ ਮਿਸ ਕਰਦਾ ਜਿੱਥੇ ਜਾਂਦੇ ਸੀ ਅਸੀਂ ਟੂਰ ਤੇ।
ਕਿੱਧਰ ਗਈ ਮੰਮੀ? ਕਿੱਧਰ ਗਈ?
ਉਹ ਸੀ ਮੰਮੀ।
ਅੱਛਾ, ਮੰਮੀ ਪਿੱਛੇ ਰਹਿੰਦੀ ਹੈ, ਮੰਮੀ ਪਿੱਛੇ ਰਹਿੰਦੀ ਹੈ।
ਆਉਣ ਤੇ ਜੀ ਨਹੀਂ ਕਰਦਾ ਹੈ। ਮੈਂ ਪਿੱਛੇ ਬੈਠਾ।
ਹੋਰ ਠੀਕ ਠਾਕ?
ਉਹ ਕਿੱਥੇ ਗਿਆ ਫੇਰ ਫਤਿਹ?
ਫਤਿਹ ਆਓ ਤੇ
ਫਤਿਹ ਉਹ।
ਗੱਡੀ ਘੁੰਮ ਘੁੰਮ ਕੇ ਦੇਖ ਰਿਹਾ ਸਾਰੇ ਪਾਸੇ।
ਫਤਿਹ ਘੁੰਮ ਘੁੰਮ ਕੇ ਗੱਡੀ ਵੇਖਣ ਡਿਆ। ਚਲੋ ਅੰਦਰ ਚਲੋ, ਗਰਮੀ ਬਹੁਤ ਆ।
ਚਲੋ ਸਮਾਨ ਕਰ ਲਈ।
ਚਲੋ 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 ਚਲੋ।
ਸਮਾਨ ਕਢਵਾ ਲੈਣੀ ਪੁੱਤ।
ਹਾਏ ਹਾਏ, ਓ ਹੋ ਹੋ।
ਅੰਮਾ ਨੇ ਮੰਮੀ ਆ ਲੈ ਕੇ ਜਾ।
ਓਹੋ, ਸਮਾਨ ਕੱਢ ਵੀ ਲਿਆ।
ਗੱਡੀ ਵਾਲੇ ਫਿਰ ਜਾਣਾ।
ਓਏ ਫਤਿਹ, ਖੋਲ ਕੇ ਫੜ ਲੈਣਾ। ਲਿਆਓ ਚਾਚੂ। ਹਾਏ ਓਏ, ਇੰਨਾ ਭਾਰੀ। ਬਸ ਆਹੀ ਸੀ।
ਉਹ ਤਾਂ ਰੱਖੋ ਨਾ, ਉਹ ਕਰ ਲਾ।
ਆਪਾਂ ਰਹਿ ਗਏ।
ਜਿਹੜਾ
ਹੁਣ
Germany ਵਾਲੇ ਲੱਗ ਰਿਹਾ।
ਮੈਂ ਫੋਨ ਆਪਣੇ ਤੋਂ ਲਾਨੀ ਆ। ਤੇ ਮੇਰਾ ਪਰਸ ਕੱਢ ਕੇ ਲਿਆਇਓ। ਲਾਨੀ ਕੱਢ ਕੇ ਉਧਰ ਲਾਓ ਮੇਰੇ ਫੋਨ ਤੇ।
ਓਹੋ, ਗਰਮੀ ਕਿੰਨੀ ਲੱਗਣ ਦੀ ਨਾ ਬਾਹਰ, ਗਰਮੀ ਕਿੰਨੀ।
ਆਇਓ ਤੇ ਇੰਨੀ ਠੰਡ, ਕਿਤੇ ਕੋਟ ਪਾ ਪਾ ਕੇ ਜਾਣਾ।
ਹਾਂ।
ਲਾਈਟ ਬੰਦ ਕਰ ਦੇ।
ਉਹ ਵੀਰੇ ਬੈਠਾ ਹੋ।
ਹੋਰ ਤੇ ਕੋਟ ਤੋਂ ਬਿਨਾ ਨਿਕਲਿਆ ਨਹੀਂ ਜਾਂਦਾ ਹੈਗਾ।
ਆ ਕੋਈ ਨਹੀਂ, ਬਿਠਾ ਲਓ ਇੱਥੇ, ਬਿਠਾ ਲਓ।
ਕੋਈ ਨਾ, ਵਿੱਚ ਬੈਠ।
ਕੋਈ ਨਹੀਂ, ਇੱਧਰ ਲਿਆਓ।
ਕਿੰਨੇ ਦਿਨਾਂ ਤੋਂ ਮਾਸੀ ਤੇ ਚਾਚੂ ਮਿਸਿੰਗ ਸੀਗੇ, ਵਲੌਗਸ ਚ ਆ ਗਏ।
ਬਲਵਿੰਦਰ ਵੀ ਮਿਲਿਆ ਹੈ।
ਹਾਂ।
ਉਧਰ ਮੁੰਡੇ ਨੂੰ ਬੁਲਾਓ, ਕਿੱਥੇ ਆ?
ਆ ਰਹੇ।
ਹਾਂ ਰਾਜੇ, ਕੀ ਹਾਲ ਹੈ ਪੁੱਤ? ਬਲਵਿੰਦਰ ਵਿੱਚ ਹੀ।
ਲਓ ਜੀ, ਕੁਲਵਿੰਦਰ ਹੋਰੀ ਪਹੁੰਚ ਚੁੱਕੇ ਨੇ। ਹੁਣ ਤੁਸੀਂ ਸਾਡੇ ਵਲੋਗਾਂ 'ਚ ਸਾਰੀ ਪ੍ਰੋਪਰ ਆਪਣੀ ਜਿੰਨੀ ਸਾਰੀ ਫੈਮਿਲੀ ਸਾਰੀ ਨੂੰ ਮਿਲਿਆ ਕਰੋਗੇ ਹੁਣ।
ਅਰੇ ਗੱਗੂ, ਮੈਨੂੰ ਤਾਂ ਲੱਗਾ ਤੁਸੀਂ ਵੀ ਆ ਗਏ ਕਿਤੇ ਅੱਜ, ਮੈਨੂੰ ਐਂ ਲੱਗਿਆ ਸੁਪਨਾ ਜਿਹਾ ਆਇਆ ਗੱਡੀ 'ਚ।
ਬਸ ਹੁਣ ਇਹਨਾਂ ਦੀ ਉਡੀਕ ਕਰਨੀ।
ਹੋਰ ਮੈਨੂੰ ਲੱਗਿਆ ਔਰ ਚੱਲ ਪੁੱਤ ਬਸ।
ਠੰਡਾ ਠੰਡਾ ਪੀ ਲੈਂਦਾ ਨਹੀਂ ਤਾਂ ਕਹਿ ਦੇ ਆਪਣੇ ਮੁੰਡੇ ਨੂੰ।
ਕਿਹਾ ਮੈਂ ਕਿਹਾ ਚਾਹ ਪਾਣੀ ਪੀਓ, ਕਹਿੰਦੇ ਨਹੀਂ ਮੈਂ ਸੋਣਾ ਕਹਿੰਦੇ।
ਹਾਂ, ਸੌਣਾ
ਉਹ ਕਹਿੰਦਾ ਕੱਲ ਦਾ ਰਸ਼ ਇੰਨਾ ਸੀ ਏਅਰਪੋਰਟ ਤੇ।
ਉਹਨੂੰ ਤਾਂ ਚਾਹ ਪੀਣੀ ਜਾਂ ਠੰਡਾ ਪੀ ਲੈਂਦਾ ਕੁਛ।
ਉਹ ਦਿੱਲੀ ਤੋਂ ਕੀਤਾ ਸੀ।
ਇਹ ਗੱਡੀ ਸੋਹਣੀ ਜਿਹੜੀ ਗਏ ਹੋ, ਉਹ ਟੈਚੀ ਉਹਦੇ ਵਿੱਚ ਰੱਖੇ ਪਏ।
ਚੱਲ ਤੂੰ ਪਈ ਜਾਂਦੇ।
ਪਾਣੀ ਪੀ ਲੈਂਦਾ।
ਉਧਰ ਕਰ ਲਾ।
ਚੱਲ ਕੋਈ ਨਾ, ਪਈ ਜਾਂਦੇ। ਤੇਰੀ ਚਾਬੀ ਗੁੰਮ ਹੋ ਗਈ ਤੇ ਟੈਚੀਆਂ ਦੀ ਚਾਬੀ ਹੈ ਨਹੀਂ।
ਤੇ ਕਹਿਣਾ ਵੀ ਸਮਾਨ ਅੱਧਾ ਕੱਢ ਕੇ ਦਿੰਦੇ ਇਹਨਾਂ ਨੂੰ ਹਨਾ। ਹਾਂ, ਕੋਈ ਨਾ ਹਜੇ।
ਉਹ ਥੋੜੇ ਪਏ ਆਂਦੇ।
ਉਹਨਾਂ ਦੇ ਬੈਗ ਦਾ ਖੜਾ ਚੱਲਣਾ ਕਹਿੰਦਾ ਹੈ ਥੋੜੇ ਮੈਂ ਨੇ।
ਥੋੜਾ ਥੋੜਾ ਉਹ ਜਰਮਨ ਵਾਲੇ ਉਹ ਨੇ ਲੋਕ ਨੇ, ਉਹ ਐਂ ਟੁੱਟਦੇ ਹੈਗੇ। ਉਹ ਜਰਮਨ ਜਾ ਕੇ ਖੁੱਲਣਗੇ ਫੇਰ, ਉਹ Germany ਜਾ ਕੇ ਖੁੱਲਣਗੇ ਫੇਰ।
ਹੋਰ ਠੀਕ ਠਾਕ ਹੋ?
ਹੁਣ
ਤੇ ਕਾਫੀ ਚਿਰ
Germany ਤੋਂ ਫਿਰ ਤੋਂ ਜਾਊ।
ਫੇਰ ਜਾਣਾ ਪਊਗਾ, ਫੇਰ ਜਾਣਾ ਪਊਗਾ।
ਬਸ ਏਦਾਂ ਹੀ ਆ, ਬੈਠੇ ਆ, ਵੇਖ ਲਓ।
ਆ ਜਾਓ।
ਅਗਲੇ ਨੇ ਮੇਰਾ 1000 ਰੁਪਈਆ ਲਵਾਤਾ, ਤੁਸੀਂ ਯਾਰ ਅੰਦਰ ਬੈਠੇ ਹੋ।
ਆ ਚੱਲ ਫਿਰ ਫਤਿਹ, ਚੱਲ ਫਿਰ ਚੱਲ।
ਆ ਭਾਈ,
ਹਾਂ, ਸਰਪ੍ਰਾਈਜ਼ ਦੇ ਰਹੇ ਹੋ?
ਚਲੋ।
ਉਹ ਖੜ ਤੂੰ ਯਾਰ, ਦਾਦੀ ਨੂੰ ਆਪਣੀ ਚੱਪਲਾਂ ਨਹੀਂ ਮਿਲੀ ਹੈਗੀ।
ਕਰ ਦੋ ਲਾਈਟ
Light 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 on.
Light.
ਖੜੇ ਹੋ, ਮੰਮਾ ਨੂੰ ਆ ਲੈਂਦਾ।
ਲਾਈਟ ਆਉਣੀ ਹੈ।
ਖੜ ਜਾ, ਖੜ ਜਾ, ਹਾਲੇ ਖੋਲੀ ਨਾ।
ਲੈ ਨਹੀਂ, ਆਹ ਵਾਲੀ ਲਾਈਟ ਲਾਉਣ ਲੱਗੀ, ਛੱਡੋ।
ਪਤਾ ਨਹੀਂ ਕੀ ਸਰਪ੍ਰਾਈਜ਼ ਦੇਣਾ ਫਤਿਹ ਨੇ।
ਹਾਏ ਚੱਪਲ ਦੇ
ਦਮੋਰੇ ਨੇ ਆਇਆ ਹੋ ਰਹੀ ਹੈ।
ਦਮੂ ਨੇ ਵੀ ਨਾਲ ਕੀਤਾ ਹੋਇਆ।
ਚਲੋ ਦੋਨਾਂ ਨੂੰ।
Welcome back.
ਬੜਾ ਸੋਹਣਾ ਕੀਤਾ ਮੇਰੇ ਪੁੱਤ ਨੇ ਕਿਤੇ ਹੈ। ਮੈਂ ਤਾਂ ਕਿਤੇ ਕੇਕ ਕੱਟਣ ਲੱਗਾ।
ਕਹਿੰਦਾ ਮੈਂ ਜਿਹੜੇ ਬੈਲੂਨ ਲਿਆਇਆ ਉਹ ਵੀ Germany ਵਾਲੇ ਫਲੈਗ ਨਾਲ ਦੇ ਲਿਆਇਆ ਵਾਂ।
Camera ਫੜ ਰਿਹਾ।
ਓਹੋ ਅੱਛਾ, ਲੈ ਜੀ ਹੈ, thank you ਫਤਿਹ।
ਦੇਖ।
ਇਹ ਕੱਲ ਦੀ ਕਿਤਾ ਚਾਕਲੇਟ ਵਾਸਤੇ
ਚਾਕਲੇਟ।
ਸੱਚਾਈ ਬੋਲਦੀ ਆ ਤੇ ਉਹਦੀ ਚਾਬੀ ਹੈ ਨਹੀਂ ਉਹਦੀ, ਹੁਣ ਕੀ ਕਰਾਂਗੇ?
ਉਹ ਚਾਬੀ ਨਹੀਂ, ਉਹ ਤਾਂ ਕਹਿੰਦੇ ਸੀ ਵੀ ਉਹ
ਵੀ ਆਪਾਂ ਬਾਹਰ ਰੋਣ ਲੱਗ ਗਏ।
ਉਹ ਤਾਂ ਭਰਾ ਹੀ ਫਿਰ।
ਉਹ ਤੇ ਕਿੰਨੇ ਸਾਲਾਂ ਬਾਅਦ ਮਿਲਿਆ ਸੀ ਹੈ।
ਮਸਾਂ ਮਿਲਿਆ ਸੀਗਾ, ਮਸਾਂ ਮਿਲਿਆ ਸੀ।
ਹਾਂ, ਮਸਾਂ ਮਿਲੇ। ਕਦੋਂ ਆਵੋ?
ਹੁਣ ਦੇਖੋ ਜਨਵਰੀ ਫਰਵਰੀ ਚੱਲੇ।
ਚਲ ਧਰੀਏ ਚਾਹ।
ਹੋ ਚਾਹ ਧਰ ਲਓ ਭੈਣ ਬਣ ਕੇ ਆਇਓ।
Thank you ਪੁੱਤ, thank you ਫਤਿਹ।
ਹੁਣੀ ਤਾਂ ਕੋਲਡ ਡਰਿੰਕ ਪੀਤੀ ਹੈ।
ਫਤਿਹ ਐ ਜੋੜਦਾ ਇਹਨਾਂ ਨੂੰ।
ਦਮੂ ਚਾਹ ਪੀਤੀ ਨਹੀਂ, ਬੁਲਾਣਾ ਕੱਲ ਦੇ ਤੁਰੇ ਹੋਏ ਆ, ਕੱਲ ਦੀ ਚਾਹ ਪੀਤੀ ਨਹੀਂ।
ਛੋਟੇ ਫਰਾਈ ਪੈਨ ਧਰ ਦੇਣਾ ਆਪਾਂ ਚਾਹ ਦਾ ਪਾਣੀ ਨਾ।
ਆਏ ਆ ਵੀ ਕਰ ਖਰਾਬ ਹੋ ਗਈ ਨਾ।
ਚੱਪਲ ਪਤਾ ਨਹੀਂ ਇਹਦੀ ਕਿੱਥੇ ਪਈ ਹੈ ਫਤਿਹ ਦੀ।
ਨਹੀਂ ਮਾਸੀ, ਕੁਛ ਚੇਂਜ ਨਹੀਂ ਆਇਆ ਘਰ ਚ। ਮੈਂ ਕਿਹਾ ਕੁਛ ਚੇਂਜ ਨਹੀਂ ਆਇਆ, ਬਸ ਸਫਾਈ ਹੋਈ ਹੋਈ ਹੈ।
ਸਫਾਈ ਹੋਈ ਬਾਕੀ ਪੂਰੀ ਗੱਲ।
ਅੱਗੇ ਕਮੈਂਟ ਆਉਂਦੇ ਆ ਤੁਹਾਨੂੰ, ਕਹਿੰਦੇ ਅਮਨ ਦੇ ਚਾਰ ਤੋਂ ਬਾਹਰ ਘਰ ਦੀ ਸਫਾਈ ਬੜੀ ਰੱਖੀ। ਮੈਂ ਕਿਹਾ ਮੈਂ ਹੀ ਗੰਦ ਪਾਇਆ ਸੀ।
ਅਮਨ ਨੇ ਗੰਦ ਪਾਇਆ ਸੀ ਸਾਰਾ।
ਆ ਕੋਲਡ ਡਰਿੰਕ ਪੀ ਲਓ ਜਿਹਨੇ ਪੀਣੀ।
ਆਪਾਂ ਲਾਡੀ ਵੀ ਨਾਲ ਕੁਝ ਕੀਤੀ ਨਹੀਂ।
ਤੁਸੀਂ ਪੀ ਲਓ ਕੋਲਡ ਡਰਿੰਕ ਪੀ ਲਓ ਜਿਹਨੇ ਪੀਣੀ।
ਉਹ ਕਹਿੰਦਾ ਵੀ ਮੈਂ ਤਾਂ ਆਜੂ ਕੱਲ।
ਜਾਣਾ
ਮੈਂ ਕਹਿੰਦਾ ਉੱਥੇ ਚੱਲਾਂਗੇ।
ਹੈ?
ਦੁੱਧ ਜ਼ਿਆਦਾ ਪਾਵਾਂਗੇ ਆਪਾਂ। ਆਹੋ, ਦੁੱਧਨੀਆਂ ਨੂੰ ਨਾ ਆ ਪਾਣੀ ਘੱਟ ਨਹੀਂ ਮਾਰਾ।
ਹੋਰ।
ਕਿਰਨ ਬੇਟਾ, ਕਿਰਨ,
ਹਾਈ, ਮਾਈਕ੍ਰੋਵੇਵ ਖਰਾਬ ਹੋ ਗਿਆ ਫਿਰ?
ਨਹੀਂ, ਹਾਂ ਕਹਿੰਦਾ ਪਤਾ ਨਹੀਂ ਖਰਾਬ ਕਰ ਛੱਡਿਆ।
ਪ੍ਰੀਤ ਕਹਿ ਰਿਹਾ। ਲੈ ਦੱਸ ਕੀ ਖਰਾਬ ਹੋਇਆ ਮਾਈਕ੍ਰੋਵੇਵ?
ਉਹ ਮਿਸਤਰੀਆਂ ਵਾਸਤੇ ਵੀ ਚਾਹ ਅੱਡ ਧਰਨੀ ਹੈ।
ਅੱਛਾ, ਚੱਲਦਾ ਨਹੀਂ ਮੀਟ ਹੁੰਦਾ ਯਾਰ ਆ ਜਾ।
ਹਾਂ,
ਤੇ ਕੀੜੀਆਂ ਨਹੀਂ ਆਉਣਗੀਆਂ।
ਤੇ ਚੀਨੀ ਦਾ ਜਿਹੜਾ ਟੇਸਟ ਖਰਾਬ ਹੋਊਗਾ ਉਹ।
ਟੇਸਟ, ਇਹ ਟੇਸਟ ਕਾਹਦੀ ਖਰਾਬ?
ਐਕਸਕਿਊਜ਼ ਮੀ, ਚਾਹ 'ਚ ਤਾਂ ਵੈਸੇ ਹੀ ਲੌਂਗ ਲਾਚੀਆਂ ਪਾਉਂਦੇ ਨੇ, ਟੇਸਟ ਕੀ ਖਰਾਬ ਹੋਊਗਾ?
ਨਹੀਂ, ਜਿਹੜੇ ਪਾਉਂਦੇ ਨਹੀਂ ਉਹ।
ਲੈ ਮਿਸਤਰੀ ਵੱਧ ਆ ਗਏ ਨੇ ਹੁਣ, 3 ਤੇ 2 5 ਤੇ 2 ਉਹ।
ਉਹਨਾਂ ਨੇ ਤਾਂ ਕੰਮ ਵੀ ਨਿਬੇੜ ਦੋ, ਭਾਵੇਂ 20 ਜਣੇ ਆ ਜਾਓ, ਕੋਈ ਗੱਲ ਨਹੀਂ।
7।
ਦੁੱਧ ਤੇ ਮੈਨੂੰ ਲੱਗਦਾ ਮੰਗਾਣਾ ਪੈਣਾ ਅੱਜ ਹੋਰ।
ਹੋਰ ਦੁੱਧ ਤਾਂ ਅੱਜ ਪਤਾ ਨਹੀਂ ਕਿੱਧਰ ਗਿਆ ਸਾਰਾ।
ਹੋਰ ਉਹ ਤਾਂ ਹੁਣੀ ਚਾਹ ਬਣਨੀ ਬਸ। ਬਸ 4 ਵਜੇ ਵਾਲੀ ਲਾਸਟ ਹੈ।
ਬਸ ਉਦੋਂ ਬਾਅਦ ਬਸ ਫਿਰ ਲਾਸਟ ਤਾਂ ਹੈਗੀ ਆ ਬਸ। ਹਾਂ, ਉਸ ਤੋਂ ਬਾਅਦ ਫੇਰ ਬਣਨੀ।
ਫਿਰ ਵੀ ਜੇ ਕੋਈ ਆ ਜਾਏ ਤਾਂ ਅਗਲੇ ਨੂੰ ਕਹਾਂ ਲਾਸਟ ਚਾਹ ਹੈ ਸਾਡੀ।
ਸਵੇਰ ਵਾਸਤੇ ਉਹ ਕਰ ਲਾਂਗੇ।
ਅਗਲੇ ਨੂੰ ਕਹਾਂਗੇ ਦੁੱਧ ਮੁੱਕ ਗਿਆ। ਫਤਿਹ ਫਤਿਹ ਬਾਰ ਬਾਰ ਟੈਚੀਆਂ ਨੂੰ ਛੇੜ ਰਿਹਾ ਕਿ ਇਹ ਚ ਚੀਜ਼ੀ।
ਬਸ ਬਸ। ਕਹਿ ਤਾਂ ਰਹੇ ਨੇ ਉਹ ਚਾਬੀ ਜਰਮਨ ਭੁੱਲ ਆਏ।
ਸਾਰੇ ਮਾਰ ਚੰਕ ਮਾਰਨਾ ਯਾਰ। ਦਮੂ ਆਲੇ
ਦਮੂ ਮੰਮਾ ਵਾਲਾ ਚਾਰਜਰ ਕਿੱਥੇ ਆ?
ਚਾਲੇ ਬਦਮਾਸ਼ੀ ਤੇਰੀ ਟੋਪ ਗੈਰ ਮੈਂ।
ਅੰਦਰ ਪਿਆ।
ਓਹੋ।
ਹਾਂ, ਫੋਨ ਕਰਕੇ ਸਹੀ ਗੱਲ ਹੈ।
ਲਓ ਜੀ, ਕੋਲਡ ਡਰਿੰਕ ਪਾਈ ਹੋਈ, ਕਹਿੰਦੇ ਚਾਹ ਪੀਣੀ ਤੇ ਇੱਧਰ ਚਾਹ ਦੀ ਤਿਆਰੀ ਹੋ ਗਈ ਆਪਣੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਤੇ ਉਹਨਾਂ ਨੇ ਫੋਨ ਲਾ ਲਿਆ, ਦਿਲ ਨਹੀਂ ਲੱਗ ਰਿਹਾ।
ਅੱਛਾ ਜੀ। ਅਮਨ ਨੇ ਵੀਡੀਓ ਚ ਕਰਨਾ ਸੀ ਨਾ, ਮੈਨੂੰ ਯਾਦ ਵੀ ਇਹਦੇ
ਥੋੜੀ ਜਿਹੀ ਪਾ ਦੇ।
ਥੋੜੀ ਜਿਹੀ ਪਾ ਦੇਣੀ।
ਸਹੀ ਗੱਲ ਹੈ, ਆਪਾਂ ਨਹੀਂ ਯਾਦ ਕੀਤਾ ਵਾਕਈ।
ਵਾਕਈ ਨਾ ਹੀ ਨਹੀਂ ਲਿਆ।
ਲਿਆਓ ਦੋ।
ਜਗ੍ਹਾ ਰੱਖੀ, ਘਰ ਵੀ ਬਹੁਤ ਵੱਡਾ।
ਆ ਚਮਚਾ ਰੱਖ ਕੇ ਫੜਾਈ ਜਾ ਪੁੱਤ।
ਤੇਰੇ ਲਈ ਤਾਂ ਅਮਨ ਵੱਡਾ ਸਰਪ੍ਰਾਈਜ਼ ਤਾਂ ਇੱਕ ਰਹਿ ਹੀ ਗਿਆ।
ਮੰਮੀ ਅੱਜ ਸ਼ਹਿਰ ਬੜੇ ਮਾਰ ਕੇ ਬੈਠੀ।
ਅਮਨ ਨੂੰ ਵੱਡਾ ਸਰਪ੍ਰਾਈਜ਼ ਦਿਖਾਈਏ। ਉਹ ਅਸੀਂ ਸਟੋਰ 'ਚ ਬੰਦ ਕੀਤਾ ਸਰਪ੍ਰਾਈਜ਼ ਤੇਰੇ।
ਮੈਂ ਥੋੜ੍ਹਾ ਵੱਡੀ ਲਾ।
ਸਰਪ੍ਰਾਈਜ਼ ਦੇ ਤੂੰ।
ਤੇ ਵੇਖੀ ਨਹੀਂ ਹੈਗੀ।
ਹਾਂ।
ਹਾਂ ਯਾਰ, ਇਹ ਬੜਾ ਸੋਹਣਾ ਕਰ ਛੜਿਆ ਵਾ ਤੁਸੀਂ ਨੀ।
ਇਹ ਹੋਰ ਤੂੰ ਤਾਂ ਗੰਦ ਪਾ ਰੱਖਿਆ ਸੀ।
ਹੋਰ ਲੈ, ਹੋਰ ਮੈਂ ਵਾਕਿਆ ਟਰੰਕ ਭੈਣ ਪ੍ਰੀਤੋ ਦਾ।
ਉਹਨੂੰ ਹੱਥ ਨਹੀਂ ਲਾਣਾ ਤੇ ਗਹਿਣੇ ਨੇ ਸਾਰੇ।
ਉਹਨੂੰ ਨਹੀਂ ਹੱਥ ਲਾਉਣਾ ਹੈਗਾ। ਇਹ ਚੁੰਮਾ ਵਾਲਾ ਟਰੰਕ ਹੈ। ਉਧਰ ਕਿਰਨਾ ਦੀਦੀ ਨੂੰ ਕਿਹਾ ਤੂੰ ਇਹ ਡਾਇਮੰਡ ਗੁੰਮ ਹੁੰਦਾ, ਕਿਰਨਾ ਦੀਦੀ ਦਾ ਨਾਂ ਲਾਣਾ।
ਉਹ ਆਖੀ ਕੀ ਹੋਣ ਡਏ ਜੇ?
ਮੈਂ ਨਾ ਕਿਰਨ ਤੇਰਾ ਲੱਗਣਾ, ਮੈਂ ਜਿੱਦਣ ਡਾਇਮੰਡ ਗੁੰਮ।
ਨਹੀਂ ਹੋਣਾ। ਬੀਬੀ ਵਾਲੀ ਦਾ ਵਾਲੇ ਨੇ ਇਹਦੇ ਦੋ ਜਿੰਦੇ ਲੱਗੇ ਹੋਏ ਨੇ। ਇਹਦੇ ਚ ਵੱਡੇ ਕੋਹੇ ਨੂੰ ਜਿਹਨੂੰ ਜ਼ਿਆਦਾ ਜਿੰਦੇ ਲੱਗੇ ਉਹ ਚ ਜ਼ਿਆਦਾ ਸਮਾਨ, ਮਹਿੰਗਾ ਸਮਾਨ ਹੈ ਸਾਰਾ।
ਹਾਂ।
ਤੁਹਾਡੀ ਵਾਲੀ ਚ ਤਾਂ ਬਾਹਲਾ ਮਹਿੰਗਾ। ਮੇਰੇ ਵਾਲੀ ਤਾਂ ਹਾਂ, ਸਹੀ ਗੱਲ ਹੈ ਮੇਰੇ।
ਯਾਰ ਅੰਦਰ ਬਹਿ ਜਾਓ ਤੁਸੀਂ ਥੱਲੇ।
ਹੋਰ ਯਾਰ ਗਰਮੀ, ਅੰਦਰ ਹੀ ਆ ਜਾਓ, ਇੱਧਰ ਆ ਜਾਓ। ਕੀ ਕਰਾਂ?
ਕਿੱਥੇ ਵਾੜੀ ਜੇ ਸਗੋਂ
ਇੱਧਰ ਆ ਜਾ ਤੂੰ। ਉਹ ਨਹੀਂ ਖੋਲਦੇ ਪੁੱਤ, ਸੀਰੀਅਸਲੀ ਕਰੀ, ਨਹੀਂ ਖੋਲਦੇ ਉਹ।
ਕੀ ਕਹਿੰਦਾ?
ਥੋੜੇ ਥੋੜੇ ਨਾਲ ਖੁੱਲਣਗੇ ਉਹ।
ਨਾ ਨਾ, ਖੁੱਲਣੇ ਨਹੀਂ, ਚਾਬੀ ਆਊਗੀ ਫੇਰ ਖੁੱਲਣਗੇ।
ਇਹਨੂੰ ਤਾਂ ਖੋਲਣ ਦੀ।
ਉਹ ਸ਼ਦਾਈ ਆ ਜਿਵੇਂ ਮੰਗ ਕੇ ਲਿਆਂਦਾ ਨਹੀਂ ਤਾਂ ਨਹੀਂ ਤੇ ਤੇਰਾ ਕੋਟਾ ਵੀ ਮੰਗ ਕੇ ਲਿਆਂਦਾ।
ਉਹ ਤੇਰਾ ਕੋਟ ਓਏ, ਟੀ-ਸ਼ਰਟ ਤੇਰਾ ਕੋਟ।
ਯੈਸ ਰਿਆ।
ਇਹ ਸਾਰੇ ਆਪਣੇ ਤੁਹਾਨੂੰ ਵੇਖ
ਕਿਰਨ ਮੇਰਾ ਕੱਪ ਚਾਹ ਦਾ।
ਚਾਹ ਤਾਂ ਚੱਕ ਲਓ। ਸੇਬ ਆ ਗਈ।
ਇਹ ਜਰਮਨ ਦੇ ਸੇਬ ਨੇ
ਕਿੱਥੇ ਨਿਕਲ ਜਾਓ?
ਫਤਿਹ, ਅਮਨ ਮਮਾ ਦੇ ਕਮਰੇ 'ਚ ਨਾ ਚਾਰਜਰ ਲੱਗਾ, ਲਿਆ ਦੇ ਸ਼ੀਸ਼ੇ ਤੇ।
ਜੇ ਜਰਮਨ ਚ
ਆ ਚੱਕੋ ਸਾਰੇ ਜਾਣੇ।
ਅਮਨ ਮਮਾ ਦੇ ਕਮਰੇ 'ਚ ਸ਼ੀਸ਼ੇ ਤੇ ਚਾਰਜਰ ਲੱਗਾ, ਉਹ ਲਿਆ ਦੇ।
ਮੇਰਾ ਨਹੁੰ ਅੜ ਗਿਆ। ਚਾਹ ਚੱਕੋ ਫਤਿਹ।
ਖੰਡ।
ਚਾਹ ਕੌਣ ਪੀਂਦਾ ਆਂਟੀ?
ਐਦਾਂ ਮੈਂ ਕਰੂੰ ਕਿਤੇ ਜ਼ਿੰਦਗੀ ਪਾਪਾ ਜੀ ਆਪਣੀ ਕੁਰਸੀ ਲਿਆ ਦੇ।
ਪਰਸ ਲਿਆਏਗਾ? ਉਹ 12 ਵਜੇ ਦੀ
ਤੁਹਾਡੇ ਤੇ ਵਾਲੀ ਮਸ਼ੀਨ ਕਿੱਦਾਂ?
ਸੋਨੂੰ, ਭਾਂਡੇ ਧੋਣ ਵਾਲੀ ਮਸ਼ੀਨ ਤੇ ਲਵਾਉਣੀ, ਕੁਛ ਮਰਜ਼ੀ ਹੋ ਜਾਏ। ਸੋਨੂ, ਚਾਰਜਰ ਉੱਧਰ ਲਾ ਰੱਖਿਆ, ਲੀਡ ਤੇਰੀ ਲਾ ਰੱਖਿਆ।
ਕਿੱਦਾਂ ਦੀ ਏ? ਤੇ ਆ ਉਦਾਂ ਹੀ ਉੱਥੇ ਫਿੱਟ ਹੋਈ ਇਹਦੇ ਵਿੱਚ ਭਾਂਡੇ
ਬਸ ਉਹ ਜਿੱਦਾਂ ਆਪਾਂ ਭਾਂਡੇ ਛਾਨਣੇ ਚ ਲਾਉਂਦੇ ਆ ਰੈਕ ਤੇ, ਜਿੱਦਾਂ ਪਲੇਟਾਂ ਲਾ ਕੇ, ਕੱਪ ਲਾ ਕੇ, ਉਹ ਆਪ ਹੀ ਲਾ ਦੇਣੇ ਨੇ ਬਸ।
ਮਸ਼ੀਨ ਨਹੀਂ ਥੱਲੇ ਪੈ ਜਾ।
ਨਾਲੇ ਆਂਟੀ ਦਾ ਕੰਮ ਘਟ ਜੂਗਾ।
ਇਹ ਪੈਣੇ ਨਹੀਂ ਲਾਣੇ ਤਾਂ ਆਪਾਂ ਨੂੰ ਪੈਣੇ ਨੇ।
ਨਹੀਂ, ਜਿਹੜਾ ਵਿੱਚ ਲੱਗਾ ਲੱਗਾ ਹੁੰਦਾ ਪਲੇਟਾਂ ਉਹ ਕਿੱਥੇ?
ਆ ਦੇਖੋ, ਚੇਅਰ ਨਹੀਂ ਲੱਭੀ ਸਾਡੇ ਘਰੇ ਤੇ ਸੋਫੇ ਦੀ ਕੁਰਸੀ ਚੱਕ ਲਿਆ।
ਉਹ ਆ ਗਈ।
ਕੁਰਸੀ ਮਿਲ ਗਈ।
ਚਾਰਜਰ ਲਾਉਣ ਕੁਰਸੀਆਂ ਮੈਂ ਬੇਟੀ ਤੇ ਚੜਾਤੀਆਂ ਸਾਰੀਆਂ ਯਾਰ, ਧੁੱਪੇ ਸੜੀ ਜਾਂਦੀਆਂ ਨੇ ਉਧਰ।
ਉੱਥੋਂ ਚੁੱਕ ਲਿਆਂਦੀ।
ਮੈਂ ਕਿਹਨੂੰ ਕਿਹਾ, ਮੈਂ ਕਿਹਾ ਚੜਾ ਇਹਨਾਂ ਨੂੰ।
ਸਕੂਲ ਚੱਕ ਲਾ।
ਵਧੀਆ ਕੁਰਸੀ ਤੇ, ਨਹੀਂ ਤਾਂ ਉੱਥੋਂ ਚੁੱਕ ਕੇ ਬਾਹਰੇ ਫਿਰ ਕੋਈ ਚੁੱਕਦਾ ਹੀ ਨਹੀਂ, ਉੱਥੇ ਹੀ ਪਈ ਜਾਂਦੀਆਂ ਨੇ।
ਤਾਂ ਹੀ ਜਾਣਾ।
ਇਹ ਆਪਣਾ ਘਰ ਵੀ ਸਾਫ਼। ਆ ਜਾ ਖੰਡ ਪੁੱਤ, ਆ ਜਾ ਫਤਿਹ, ਆ 2 ਮਿੰਟ, 2 ਮਿੰਟ ਬਾਹਰ ਹੀ ਲਾਉਣੇ ਪੁੱਤ, ਮੈਂ ਲਿਆ ਦੇ
ਹਾਂ, ਸਕੂਲ 'ਚ ਫੋਟੋ ਮੰਗਵਾਈ, ਉਹਨਾਂ ਕਿਹਾ ਪਲਾਂਟ ਪਲਾਂਟ ਨਾਲ ਫੋਟੋ ਭੇਜਣੀ ਤੇ ਅੰਦਰ ਹੀ ਗਮਲਾ ਚੁੱਕ ਲਿਆਵੇ।
ਹਾਂ।
ਉਹ ਵੱਡਾ ਫੁੱਲ ਲੈ ਗਿਆ।